ਇਹ ਬੱਚਾ ਗੁੱਜਰਾਂ ਤੋਂ ਛੁਡਾਇਆ ਸੀ, ਗੁੱਜਰਾਂ ਦੇ ਬਾੜੇ ਤੋਂ। ਪਤਾ ਨਹੀਂ ਕਿੰਨੇ ਸਾਲ ਤੋਂ ਇਹਦਾ ਖੂਨ ਚੂਸ ਰਹੇ ਸੀ।
ਕਿੱਥੇ ਰਹਿੰਦੇ ਤੁਸੀਂ? ਕਿੱਥੇ ਰਹਿੰਦੇ ਤੁਸੀਂ?
ਅਸੀਂ ਆ ਇੱਥੇ ਚੱਲੇ ਟ੍ਰੇਨ 'ਚ ਹੁਣ, ਜਿੱਥੇ ਰਾਤ ਪਈ ਸਾਡੇ ਬੰਦੇ ਆ ਜਾਣਗੇ।
ਨਹੀਂ, ਰਾਤ ਕਿੱਥੇ ਤੁਹਾਡੀ ਦੱਸੋ।
ਮੈਂ ਨਹੀਂ ਨਾ ਰਾਤ।
ਬੰਦੇ ਦਾ ਨੰਬਰ ਦੇ ਆਪਦੇ ਦਾ,
ਨੰਬਰ
ਬੰਦੇ ਦਾ ਨੰਬਰ। ਕੋਈ ਚੀਜ਼ ਹੀ ਦੱਸਦੇ ਪਏ, ਸਾਡੇ ਕੋਲ ਹੈ ਹੀ ਕੁਝ ਨਹੀਂ। ਤੁਹਾਡਾ ਬੰਦਾ ਮਰਿਆ। ਕਿਉਂ ਨਹੀਂ ਚੜਾਇਆ ਜਾਂਦਾ? ਭੈਣ ਕੋਈ ਜਵਾਬ ਨੂੰ ਮਾਰਤਾ ਤੁਸੀਂ। ਗੁਰਦੁਆਰੇ ਸੌ ਖਾਣੀਆਂ ਧੋਰਾ ਪਰ ਬੱਚਾ
3 ਸਾਲ ਹੋ ਗਏ ਇਹਨੂੰ।
ਚਰਨ ਚ ਹਾਲ ਕੋਈ ਜ਼ਖਮਾਂ ਦੇ ਹੋਈ ਪਿਆ ਕੀ।
ਅੱਜ ਮੌਂਟੀ ਸਹੀ ਹੱਥਾਂ 'ਚ ਜਾ ਰਿਹਾ, ਆਪਣੇ ਘਰ ਜਾ ਰਿਹਾ। ਮੌਂਟੀ ਕੌਣ ਹੈ? ਉਹ ਮੌਂਟੀ ਕੌਣ ਹੈ? कौन है?
बड़े पापा।
बड़े पापा। आपका बेटा पोता मिल गया है, खुश हो?
हाँ, बहुत सर।
हाँ मोंटी, घर जा रहा है फिर? ठीक है भाई, मिलते हैं फिर, ठीक है? कभी आना मिलने हमारे पास, घूमने इधर, ठीक है?
ठीक है। ठीक।
कैसे हो मोंटी, घर चले हो फिर?
हाँ।
अरे पेट कितना फूल गया है, मोटे हो गए हो मोंटी।
हाँ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਗੁੱਜਰਾਂ ਤੋਂ ਛੁਡਾਇਆ ਸੀ, ਗੁੱਜਰਾਂ ਦੇ ਬਾੜੇ ਤੋਂ। ਪਤਾ ਨਹੀਂ ਕਿੰਨੇ ਸਾਲ ਤੋਂ ਇਹਦਾ ਖੂਨ ਚੂਸ ਰਹੇ ਸੀ। ਦੱਤ ਸਾਹਿਬ, ਕਿੰਨੇ ਕੁ ਸਾਲ ਹੋ ਗਏ ਸੀ ਇਹਨੂੰ ਘਰੋਂ ਗੁੰਮੇ ਨੂੰ?
ਇਹਨੂੰ ਹੋ ਗਏ ਜੀ 3 ਸਾਲ ਹੋ ਗਏ ਜੀ।
3 ਸਾਲਾਂ ਤੋਂ।
ਤਿੰਨ, ਇੱਕ ਸਾਲ ਸਾਡੇ ਕੋਲ ਹੋ ਗਿਆ ਜੀ, 1 ਸਾਲ 5 ਮਹੀਨੇ 7 ਦਿਨ ਸਾਡੇ ਕੋਲ ਹੋ ਗਏ, 3 ਸਾਲ ਪਹਿਲੇ।
3 ਸਾਲ ਉਸ ਤੋਂ ਪਹਿਲਾਂ ਗੁੰਮੇ, ਮੰਨ ਲਓ ਕਿੰਨੇ, 4 4.5 ਸਾਲ ਹੋ ਗਏ ਗੁੰਮੇ ਨੂੰ?
ਹਾਂਜੀ, ਚਾਰ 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 4.5 ਸਾਲ।
4.5 ਸਾਲ ਹੋ ਗਏ ਇਹਨੂੰ ਘਰੋਂ ਨਿਕਲੇ ਨੂੰ। ਤੇ ਇਹ ਬੱਚਾ 3 ਸਾਲ ਗੁੱਜਰਾਂ ਨੇ ਗੁਲਾਮ ਬਣਾ ਕੇ ਰੱਖਿਆ। ਇਹ ਤੋਂ ਗੋਹਾ ਚਕਾਉਣਾ, ਪੱਠੇ ਵਢਾਉਣੇ ਸਾਰਾ ਦਿਨ, ਜਿਵੇਂ ਬਾਪੂ ਨਾਲ ਹੋਈ ਸੀਗੀ। ਬਾਪੂ ਉਹਨਾਂ ਦੀ ਤਾਂ ਸਾਰੀ ਜ਼ਿੰਦਗੀ ਹੀ ਨਿਕਲ ਗਈ, ਪਰ ਇਸ ਬੱਚੇ ਦੀ ਜ਼ਿੰਦਗੀ ਬਚ ਗਈ, ਕਿਉਂਕਿ ਧੰਨਵਾਦ ਆ ਰਣਜੀਤ ਸਿੰਘ ਵੀਰ ਹੁਣਾਂ ਦਾ, ਬਲਵੰਤ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਇਸ ਬੱਚੇ ਨੂੰ ਉਹਨਾਂ ਦੇ ਚੁੰਗਲ ਤੋਂ ਛੁਡਾ ਲਿਆ ਗੁੱਜਰਾਂ ਦੇ ਤੋਂ। ਤੇ ਉਹ ਵੀਰ ਸਾਡੇ ਕੋਲ ਲੈ ਕੇ ਆਏ ਸੀ। ਨਸੀਰੇ ਵਾਲਾ ਪਿੰਡ ਆ, ਪਿੰਡ ਰੋਸ਼ਨਵਾਲਾ ਦੀ ਮੰਡੀ ਤੋਂ ਗੁੱਜਰਾਂ ਦੇ ਕੋਲੇ ਵੀਰ, ਜਿਸ ਦੀ ਉਮਰ 19 ਤੋਂ 20 ਸਾਲ ਲੱਗਦੀ ਸੀ ਉਹ, ਯਾਨੀ ਕਿ ਜ਼ਿਆਦਾ ਉਮਰ ਵੀ ਹੈ ਨਹੀਂ ਬੱਚੇ ਦੀ, ਔਰ ਉਹਦੇ ਕੋਲੋਂ ਛੁਡਾ ਕੇ ਲੈ ਕੇ, ਦੱਸਣ ਮੁਤਾਬਕ ਮੰਡੀ ਵਿੱਚ ਇਸ ਵੀਰ ਨੂੰ ਗੁੱਜਰਾਂ ਕੋਲੋਂ ਧੱਕੇ ਨਾਲ ਕੁੱਟਮਾਰ ਕਰਕੇ ਜਬਰਨ ਕੰਮ ਕਰਾਇਆ ਜਾਂਦਾ ਸੀ ਤੇ ਵੀਰ ਉੱਥੇ ਗੁਲਾਮ ਬਣਾ ਕੇ ਰੱਖਿਆ ਸੀ। ਤੇ ਜਦੋਂ ਸਾਡੇ ਨਾਲ ਵੀਰ ਉਹਨਾਂ ਦਾ ਸੰਪਰਕ ਹੋਇਆ ਨਾ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਵੀਰ ਦੇ ਨਾਲ ਕੁੱਟਮਾਰ ਹੁੰਦੀ ਆ, ਵੀ ਅਸੀਂ ਇਹਨੂੰ ਛੁਡਾ ਕੇ ਇੱਥੇ ਛੱਡ ਕੇ ਜਾਣਾ। ਤਾਂ ਇਸ ਬੱਚੇ ਦੀ ਹਾਲਤ ਦੇਖੋ ਪਹਿਲਾਂ ਉਸ ਦਿਨ ਕੀ ਸੀ ਜਦੋਂ ਇਹ ਲੈ ਕੇ ਆਏ। ਹਾਂ ਵੀ ਮੌਂਟੀ, ਕੀ ਹਾਲ ਨੇ? ਗੱਲ ਸੁਣ ਮੇਰੀ, ਖੜਾ ਹੋ, ਇਧਰ ਆ, ਖੜਾ ਹੋ, ਖੜਾ ਹੋ ਬੇਟਾ।
ਖੜਾ ਹੋ, ਰਹਿਣ ਦੇ ਵਾਲੀ ਬਾਅਦ ਚ ਪਾਲੀ।
ਕੋਈ ਨਾ, ਕੋਈ ਨਾ। ਕੀ ਨਾਂ ਤੇਰਾ? ਤੇਰਾ ਨਾਮ ਕੀ ਆ? ਨਾਮ? ਇੱਧਰ ਦੇਖ ਮੇਰੇ ਵੱਲ।
ਇੱਧਰ ਦੇਖ, ਕੀ ਨਾਮ ਆ?
पोल्टी।
हैं?
पोल्टी।
पोल्टी?
हाँ।
ਸਿੱਧਾ ਖੜਾ ਹੋ, ਸਿੱਧਾ ਹੀ ਇੱਧਰ ਬੋਲ।
तुम्हारे बाप का नाम क्या है?
बोंगा।
हैं?
बोंगा।
क्या?
बोंगा।
बोंगा। माँ का नाम?
कुर्मा, कुर्मा।
कुर्मा।
हम्म।
भाई का नाम?
बाइक।
है?
ਸਿੱਧਾ ਖੜਾ ਹੋ ਕੇ ਬੋਲ, ਸਿੱਧਾ ਖੜਾ ਹੋ ਕੇ, ਜਿਵੇਂ ਸਾਨੂੰ ਦੱਸਿਆ ਉਵੇਂ ਦੱਸ।
भाई का नाम क्या है बेटा, भाई का?
कितने भाई है तेरे?
तीन भाई।
तीन भाई।
हाँ, क्या नाम है?
कुर्मा।
क्या नाम है भाई का?
कुर्मा।
हैं?
भाई का नाम?
कुर्मा।
नहीं, भाई का बेटा, भाई का। अभी तूने पिताजी का भी यही बोला नाम। भाई का नाम क्या है?
ਆ ਥੱਲੇ ਕਰ, ਬੋਲ, ਪਹਿਲਾਂ ਬੋਲ, ਖੜ ਕੇ ਬੋਲ।
भाई का नाम क्या है बेटा?
माँ का नाम क्या तेरी का?
माइक तो बता दे।
क्या?
क्या बोला? ਉਸ ਤੋਂ ਬਾਅਦ ਇਹ ਬੱਚਾ ਕੋਈ ਆਪਣਾ ਐਡਰੈਸ ਤੇ ਕੋਈ ਨਾਮ ਪਤਾ ਦੱਸ ਹੀ ਨਹੀਂ ਸੀ ਪਾ ਰਿਹਾ ਪਹਿਲਾਂ ਤਾਂ। ਫਿਰ ਹੌਲੀ ਹੌਲੀ 2-4 ਮਹੀਨੇ ਦੀ ਦਵਾਈ ਚੱਲੀ, ਥੋੜਾ ਸੈੱਟ ਹੋਣ ਲੱਗਿਆ। ਫਿਰ ਇਹਨੇ ਆਪਣਾ ਐਡਰੈਸ ਦੱਸਿਆ। ਸਾਡੇ ਸਮਿੰਦਰ ਦੱਤਾ ਜੀ ਨੇ, ਇਹਨਾਂ ਨੇ ਇਹਦੇ ਤੋਂ ਐਡਰੈਸ ਪੁੱਛ ਕੇ ਫਿਰ ਇਹਦਾ ਪਤਾ ਕਰਿਆ, ਇਹਦਾ ਨਾਮ ਕੀ ਆ। ਇਹਨੇ ਦੱਸਿਆ ਆਪਦਾ ਨਾਮ ਮੌਂਟੀ ਦੱਸਿਆ, ਭਰਾ ਦਾ ਨਾਮ ਇਹਨੇ ਦੱਸਿਆ ਸਿੱਟੀ ਕੁਮਾਰ, ਤੇ ਫਿਰ ਸੁਨੀਲ ਕੁਮਾਰ ਦੱਸਿਆ ਇੱਕ ਭਰਾ ਦਾ ਨਾਮ। ਫਿਰ ਇਹ ਸਾਰੀ ਗੱਲਬਾਤ ਸੁਭਾਸ਼ ਜੀ ਆ ਸਾਡੇ, ਉਹਨਾਂ ਦਾ ਵੀ ਧੰਨਵਾਦ ਆ। ਉਹਨਾਂ ਨੇ ਬਹੁਤ ਸਾਰੇ ਮੈਂਬਰ ਹੁਣ ਤੱਕ ਆਪੋ ਆਪਣੇ ਘਰਾਂ 'ਚ ਭੇਜੇ, ਉਹਨਾਂ ਦੇ ਘਰ ਲੱਭ ਲੱਭ ਕੇ। ਫਿਰ ਸੁਭਾਸ਼ ਜੀ ਨਾਲ ਸਾਂਝ ਕੀ ਪਾਈ ਗੱਲ ਦੀ, ਤੇ ਸੁਭਾਸ਼ ਜੀ ਨੇ ਫਿਰ ਇਹ ਵੀਡੀਓ ਸ਼ੇਅਰ ਕਰਕੇ ਇਹਨਾਂ ਦਾ ਘਰ ਲੱਭਿਆ। ਇਹ ਇਹਨਾਂ ਦਾ ਪਰਿਵਾਰ ਜਿਹੜਾ ਪੱਕਾ ਪਤਾ ਇਹਨਾਂ ਦਾ ਪਿੰਡ ਕੋਇਲਾ, ਜ਼ਿਲ੍ਹਾ ਗੋਂਡਾ, ਝਾਰਖੰਡ। ਤੇ ਜਿਹੜਾ ਮੌਂਟੀ ਦਾ ਪੜੋਸੀ ਹੈ ਇੱਕ ਸੁਨੀਲ, ਉਹਨੇ ਬਹੁਤ ਮਦਦ ਕੀਤੀ, ਉਹਦੇ ਰਾਹੀਂ ਇਹ ਪਤਾ ਲੱਗ ਸਕਿਆ ਇਹਦਾ ਘਰ।
ਆਦੀਵਾਸੀ ਹੈ ਜੀ।
ਆਦੀਵਾਸੀ ਇਲਾਕੇ 'ਚ ਰਹਿੰਦੇ ਆ ਨਾ ਜੀ?
ਆਦੀਵਾਸੀ।
ਆਦੀਵਾਸੀ ਇਲਾਕੇ 'ਚ ਰਹਿੰਦੇ ਆ ਇਹ। ਤੇ ਇਹਦੇ ਦਾਦਾ ਜੀ ਕਰਮਚੰਦ ਤੇ ਧਰਮਿੰਦਰ ਇਹਦੇ ਪਿੰਡ ਦਾ ਬੰਦਾ। ਇਹ ਦੋ ਮੈਂਬਰ ਆਏ ਨੇ ਲੈਣ। ਤੇ ਪੌਂਟੀ, ਕਿਤੇ ਮੌਂਟੀ, ਕਿਤੇ ਰਾਜੂ, ਕਿਤੇ ਟੀਟੂ, ਕੁਝ ਵੀ ਕਹੀ ਜਾਂਦੇ ਸੀ। ਪਹਿਲਾਂ ਤਾਂ ਨਾਂ ਹੀ ਨਹੀਂ ਸੀ ਪਤਾ ਇਹਦਾ, ਫਿਰ ਬਾਅਦ 'ਚ ਪਤਾ ਲੱਗਿਆ ਇਹਦਾ ਨਾਂ ਮੌਂਟੀ ਆ। ਮੌਂਟੀ ਕੌਣ ਹੈ? ਉਹ ਮੌਂਟੀ ਕੌਣ ਹੈ?
डैडी।
हैं? पाँव छुओ दादा के, दादाजी के पाँव छुओ। पाँव कहाँ है? पाँव छुओ ऐसे। कौन है जी? जफ्फी पाओ, मिलो जफ्फी पा के अच्छे से। मोंटी, क्या बात है बेटा? हैं? कौन है? कौन है? कौन है?
बोलो ना।
कौन है मोंटी? कौन है जी मोंटी?
हाँ।
कौन है?
बड़े पापा।
बड़े पापा।
हाँ।
बाबा, क्या हाल है?
ठीक है।
आपका बेटा पोता मिल गया है?
हाँ।
खुश हो?
खुश है।
कैसे निकल गया था घर से ये?
ये तो कोई दूसरे साथ में निकल गया था।
कितनी देर पहले की बात?
2-3 साल हो गए।
2-3 साल इसको हो गए जी।
यानी कि इतने सीधे पद्धरे बंदे हैं, मतलब एग्जैक्टली डेट भी नहीं। आपने कुछ थाने में पर्चा रिपोर्ट नहीं किया था इसका? जब गुम गया था, थाना में रिपोर्ट किया था?
नहीं किया।
नहीं, यहीं से गया था रिपोर्टिंग वहाँ।
हाँ, यहीं से तो गया। वहाँ जब ये घूम गया था, आपने थाना में रिपोर्ट नहीं किया इसका?
हाँ, वो मुखिया साहब बोला कि मुखिया जो गाँव की होती है, वो बोला कि देखो फलाना जगह है तुम्हारा लड़का, इसको जो पिताजी है वो ऐसा नहीं किया इसको लेने के लिए, लेकिन मुखिया जी जो होता है वो बोल दिया था कि वहाँ पर भाई उसको ले आओ, लेकिन आया नहीं, तो हम लोग भी आए हैं इधर काम करने के लिए।
यहाँ से रिपोर्ट में जब बोला, लेकिन ऐसे उसको घर का आदमी जो है ना,
तो साहब ने बात रोज किया।
ये दादा ने बात किया था।
हाँ। हाँ।
सिमंदर दत्ता जी।
हाँ।
और आपका नाम करमचंद है?
जी सर।
जी, करमचंद जी, तो इसके कितने भाई बहन हैं?
इसको दो बहन है।
हाँ।
और दो भाई और है इसका, छोटा छोटा है।
इसकी माँ कहाँ है?
इसकी माँ तो गुजर गए।
माँ के बारे में बताओ, परिवार के बारे में।
हाँ, इसको माँ तो इसको पिताजी दो शादी किया, एक पहले वाला जो था, ये पहले वाला का ये बच्चा है।
गुजर गया जी। ये बच्चा तो
इसीलिए पिताजी लेने नहीं आ रहा।
नहीं, हाँ, वही बात है।
तो अभी भी इसका संभाल करोगे आप? नहीं तो इधर ही छोड़ दो। देखो, ऐसा ना हो फिर वहां पे जाके ऐसे सड़कों पे तुरा फिर इधर उधर।
नहीं, इसको तो हम जा रहे हैं गाँव।
हाँ।
इसको पापा का
मंगल को जा रहे हैं, बुध को जा रहे हैं।
इसका जिंदगी गांव में जाकर ऐसा ना हो और खराब हो जाए।
हाँ। नहीं।
फिर गुम गया, इस बार तो मिल गया।
हाँ।
जिन लोगों के से इसको छुड़वाया है ना, वो इसको मारते पीटते थे, इसके गाय का भैंस का गोबर उठवाते थे, इससे बहुत काम
हाँ।
नहीं नहीं, सही बात।
करवाते थे।
हाँ।
ऐसा ना हो फिर चला जाए कहीं इधर उधर, फिर मिलेगा भी नहीं।
नहीं नहीं, इसको ले जाएंगे, अब घर ही ले जाएंगे।
नहीं जाएंगे तो फिर इसको घुमाने आएंगे यहाँ,
यहाँ।
हाँ।
इसको ले आएंगे, कभी घुमाएंगे इसको, कभी मन होगा तो घुमा देंगे आके।
मोंटी, कहाँ जाना है?
घर जाना।
घर जाना है? क्या करना है? घर ही जाना है? इधर ही रुक जाओ हमारे पास। ए मोंटी भाई,
नहीं, कह रहे थे मैं जाके आऊँगा, वापस आऊँगा, फिर इधर ही रहूँगा,
आप फिर से आऊंगे।
आओगे वापस?
इधर ही सेवा कराऊंगा।
हाँ।
पक्का?
मैं कह रहा मैं इधर ही रहूँगा।
ਠੀਕ ਹੈ ਮੋਂਟੀ।
घुमा देंगे कोल्ड ड्रिंक।
ਦੇਖੋ ਹੁਣ ਇਹਨੂੰ ਕਿੰਨੀ ਸੋਝੀ ਆ ਗਈ ਆ, ਤੇ ਇਹਦੀਆਂ ਪੁਰਾਣੀਆਂ ਵੀਡੀਓ ਦੇਖੋ, ਇਹਨੂੰ ਪਤਾ ਹੀ ਨਹੀਂ ਸੀਗਾ ਇਹ ਕੌਣ ਆ। ਤੇ ਇੰਨਾ ਜ਼ਿਆਦਾ ਇਹ ਤੋਂ ਕੰਮ ਲਿਆ ਜਾਂਦਾ ਸੀ, ਅੱਧਾ ਤਾਂ ਕੁੱਟ-ਕੁੱਟ ਕੇ ਕਮਲਾ ਕੀਤਾ ਪਿਆ ਸੀ ਉਹਨਾਂ ਨੇ ਇਹਨੂੰ ਵਿਚਾਰੇ ਨੂੰ।
हाँ।
ਤੇ ਇਹ 3 ਸਾਲ ਲਗਭਗ ਗੁਲਾਮੀ ਕੱਟੀ ਇਹਨੇ। ਨਸੀਰੇ ਵਾਲਾ ਪਿੰਡ ਆ ਜੀ, ਜ਼ਿਲ੍ਹਾ ਮੋਗਾ, ਤੇ ਗੁੱਜਰਾਂ ਦੇ ਬਾੜੇ ਚੋਂ ਛਡਾਇਆ ਸੀ ਵੀਰ ਉਹਨਾਂ ਨੇ, ਜਿਹੜੇ ਵੀਰ ਦਾ ਨਾਮ ਬਲਵੀਰ ਸਿੰਘ ਹੈ ਇੱਕ ਦਾ ਨਾਂ, ਤੇ ਇੱਕ ਬਲਵੰਤ ਸਿੰਘ, ਤੇ ਇੱਕ ਦਾ ਨਾਂ ਰਣਜੀਤ ਸਿੰਘ ਆ। ਤੇ ਅੱਜ 1 ਸਾਲ 5 ਮਹੀਨੇ 17 ਦਿਨ ਹੋ ਗਏ ਮੌਂਟੀ ਨੂੰ ਸਾਡੇ ਕੋਲ ਆਏ ਹੋਏ ਨੇ ਤੇ ਅੱਜ ਇਹ ਆਪਣੇ ਦਾਦੇ ਨਾਲ ਤੇ ਆਪਣੇ ਇੱਕ ਪਿੰਡ ਦਾ ਵਸਿੰਦਾ ਵਾ ਇਹਨਾਂ ਦੇ ਦਾ ਧਰਮਿੰਦਰ ਤੇ ਦਾਦਾ ਕਰਮਚੰਦ, ਉਹਨਾਂ ਦੇ ਨਾਲ ਆਪਦੇ ਪਿੰਡ ਵਾਪਸ ਚੱਲਿਆ। ਪਿੰਡ ਦਾ ਨਾਂ ਕੋਇਲਾ ਵਾ, ਜ਼ਿਲ੍ਹਾ ਗੋਂਡਾ, ਝਾਰਖੰਡ ਦੇ ਵਿੱਚ ਪੈਂਦਾ ਤੇ ਉੱਥੋਂ ਇਹ ਪਰਿਵਾਰ ਆਏ। ਆਦੀਵਾਸੀ ਆ ਇਹ ਲੋਕ, ਬਸ ਆਪਣੀ ਗੁਜ਼ਰ ਬਸਰ ਕਰਦੇ ਆ, ਰੋਟੀ ਪਾਣੀ ਵਾਸਤੇ ਹੀ ਸਾਰਾ ਦਿਨ ਜ਼ਿੰਦਗੀ ਮਿਹਨਤ ਕਰਦੇ ਨੇ ਔਰ ਜੰਗਲਾਂ ਦੇ ਵਿੱਚ ਰਹਿ ਕੇ ਪਹਿਲਾਂ ਜੀਵਨ ਬਤੀਤ ਕਰਦੇ ਸੀ ਤੇ ਹੁਣ ਝੁੱਗੀ ਝੌਂਪੜੀ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਦੇ ਆ। ਤੇ ਮੌਂਟੀ ਇਹਨਾਂ ਤੋਂ 4 4.5 ਸਾਲ ਪਹਿਲਾਂ ਇਹਨਾਂ ਤੋਂ ਵਿਛੜ ਗਿਆ ਸੀ। ਹਾਂਜੀ ਰਣਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਰਣਜੀਤ ਬਾਈ, ਜਿਹੜਾ ਮੁੰਡਾ ਤੁਸੀਂ ਛੱਡ ਕੇ ਗਏ ਸਾਡੇ ਕੋਲੇ,
ਹਾਂਜੀ,
ਤੇ ਅੱਜ ਉਹਦਾ ਘਰ ਲੱਭ ਗਿਆ ਵੀਰੇ, ਉਹਦੇ ਘਰ ਦੇ ਲੈਣ ਆਏ ਹੋਏ ਨੇ ਉਹਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਬਾਈ ਝਾਰਖੰਡ ਦਾ ਸੀ ਉਹ ਰਹਿਣ ਵਾਲਾ।
ਠੀਕ ਆ ਜੀ, ਹਾਂਜੀ, ਜਿਹੜਾ ਗੁੱਜਰਾਂ ਤੋਂ ਛੁਡਾਇਆ ਸੀ ਮੋਂਟੀ।
ਹਾਂ, ਜਿਹੜਾ ਗੁੱਜਰਾਂ ਤੋਂ ਛੁਡਾਇਆ ਸੀ। ਬਾਈ ਕਿੱਥੋਂ ਛੁਡਾਇਆ ਸੀ ਉਹ?
ਅਸੀਂ ਨਾ, ਮੈਂ ਨਸੀਰੇਵਾਲ ਪਿੰਡ ਤੋਂ ਆ ਜੀ, ਮੇਰੇ ਨਾਲ ਦਾ ਪਿੰਡ ਆ ਰੋਸ਼ਨ ਵਾਲਾ ਜੀ।
ਅੱਛਾ, ਰੋਸ਼ਨ ਵਾਲੇ ਤੋਂ।
ਹਾਂਜੀ।
ਤੇ ਉੱਥੇ ਬਾਈ ਕੀ ਨਾਂ ਸੀ ਗੁੱਜਰਾਂ ਦਾ ਜਿਨ੍ਹਾਂ ਨੇ ਸੀਗਾ ਇਹ ਕੰਮ ਕਰਦਾ?
ਉਹ ਸਰ ਵੀਡੀਓ ਦੇ ਵਿੱਚ ਹੈਗੇ ਨਾਮ, ਹੁਣ ਮੈਨੂੰ ਤਾਂ ਯਾਦ ਭੁੱਲ ਗਏ ਜੀ, ਉਹ ਵੀਡੀਓ ਦੇ ਵਿੱਚ ਨਾਂ ਹੈਗੇ ਸੀ ਉਹਨਾਂ ਦੇ, ਤੁਹਾਨੂੰ ਦੱਸੇ ਵੀ ਸੀ।
ਇਹ ਕੀ ਕਰਦਾ ਸੀ ਉਹਨਾਂ ਦੇ ਕੰਮ ਜੀ?
ਇਹ ਮੱਝਾਂ ਚਾਰਦਾ ਸੀ ਉਹਨਾਂ ਦੀਆਂ ਤੇ ਉਹ ਇਹਨੂੰ ਕੁੱਟਦੇ ਸੀ।
ਅੱਛਾ, ਉਹ ਕੁੱਟਦੇ ਸੀ ਇਹਨੂੰ।
ਹਾਂਜੀ, ਬਹੁਤ ਕੁੱਟਿਆ ਉਹਨਾਂ ਨੇ, ਮੱਝਾਂ ਚਾਰਦਾ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਵੀ ਬੰਦਾ ਇਹਨਾਂ ਦਾ ਨਹੀਂ ਹੈਗਾ, ਵੀ ਇਹ ਕਿਸੇ ਦਾ ਫੜਿਆ ਹੋਇਆ ਇਹਨਾਂ ਨੇ।
ਅੱਛਾ ਜੀ।
ਅਸੀਂ ਉਹ ਫੜ ਲਿਆ ਜੀ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਤੇ ਮੰਨੇ ਨਹੀਂ ਉਹ, ਪਰ ਇਹਨੂੰ ਛੱਡ ਕੇ ਲੈਣ ਨਹੀਂ ਆਏ ਵਾਪਸ। ਫਿਰ ਅਸੀਂ ਉਹਨਾਂ ਦੇ ਮਗਰ ਵੀ ਗਏ ਜੀ।
ਅੱਛਾ, ਹਾਂ।
ਤੇ ਇਹ ਉਹਨਾਂ ਦੇ ਅੱਗੇ ਇਹਨਾਂ ਨੂੰ ਕੁਛ ਕੀਤਾ ਹੋਇਆ ਸੀ ਵੀ ਮੈਂ ਉਹਨਾਂ ਨਾਲ ਹੀ ਰਹਿਣਾ, ਇਹ ਵਾਪਸ ਉਹਨਾਂ ਕੋਲ ਹੀ ਵਾਪਸ ਜਾਂਦਾ ਸੀ।
ਅੱਛਾ, ਇਹ ਕਹਿੰਦੇ ਮੈਂ ਉੱਥੇ ਹੀ ਜਾਣਾ।
ਹਾਂਜੀ, ਉੱਥੇ ਹੀ ਜਾਣਾ। ਫਿਰ ਮੈਂ ਉਹਨਾਂ ਕੋਲੋਂ ਅਸੀਂ ਫੜ ਕੇ ਵਾਪਸ ਇੱਥੇ ਲਿਆਂਦਾ, ਇੱਕ ਦੋ ਦਿਨ ਅਸੀਂ ਰੱਖਿਆ, ਫਿਰ ਤੁਹਾਡੇ ਨਾਲ ਸੰਪਰਕ ਕੀਤਾ ਤੇ ਫਿਰ ਤੁਹਾਡੇ ਕੋਲ ਛੱਡ ਕੇ ਗਏ ਜੀ।
ਚਲੋ ਤੁਹਾਡਾ ਕੀਤਾ ਉਪਰਾਲਾ ਸਫਲ ਹੋਇਆ, ਇਹ ਆਪਦੇ ਘਰੇ ਚੱਲਿਆ।
ਹਾਂਜੀ।
ਇਹਦਾ ਦਾਦਾ ਕਰਮਚੰਦ ਇਹਨੂੰ ਲੈਣ ਆਇਆ ਹੋਇਆ ਇੱਥੇ।
ਹਾਂਜੀ, ਠੀਕ ਆ ਜੀ।
ਤੇ ਇਹ ਝਾਰਖੰਡ ਦਾ ਆਦੀਵਾਸੀ ਪਰਿਵਾਰ ਆ, ਕੋਇਲਾ ਪਿੰਡ ਆ, ਜ਼ਿਲ੍ਹਾ ਗੋਂਡਾ, ਝਾਰਖੰਡ ਦਾ ਰਹਿਣ ਵਾਲਾ।
ਹਾਂਜੀ, ਠੀਕ ਆ ਜੀ। ਠੀਕ ਠੀਕ ਆ ਜੀ, ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਜੀ ਸਰ ਜੀ ਤੁਹਾਡਾ ਵੀ ਤੇ ਸਾਰੀ ਟੀਮ ਦਾ ਵੀ ਤੁਹਾਡੀ ਦਾ ਜੀ।
ਨਹੀਂ ਚਲੋ waheguru ਕਰਨ ਕਿਰਪਾ, ਆਪਦੇ ਘਰੇ ਚੱਲਿਆ ਮਾਂ ਦਾ ਪੁੱਤ, ਆਪਦੇ ਦਾਦੇ ਕੋਲੇ ਪਿਓ ਕੋਲੇ ਜਾਊਗਾ ਹਨਾ, ਤੇ ਬੱਚੇ ਆਪਦੇ ਭੈਣ ਭਰਾਵਾਂ 'ਚ ਜਾਊਗਾ ਵਾਪਸ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਠੀਕ ਹੈ ਜੀ, ਠੀਕ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ।
ਦੇਖੋ, ਇਹਨਾਂ ਵੀਰਾਂ ਵੱਲੋਂ ਕੀਤਾ ਹੋਇਆ ਉਪਰਾਲਾ ਇੱਕ ਬੰਦੇ ਦੀ ਜ਼ਿੰਦਗੀ ਬਦਲ ਗਿਆ, ਨਹੀਂ ਤਾਂ ਇਹ ਪਤਾ ਨਹੀਂ ਵਿਚਾਰਾ ਕਿੰਨਾ ਸਾਲ ਹੋਰ ਉੱਥੇ ਨਰਕ ਕੱਟੀ ਜਾਂਦਾ। ਤੇ ਉਹਨਾਂ ਬੰਦਿਆਂ ਨੇ ਅਵੇਅਰਨੈਸ ਦਿਖਾਈ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਇਹਨੂੰ ਛੁਡਾਇਆ ਉੱਥੋਂ। ਨਹੀਂ ਤਾਂ ਆਪਣੇ ਆ ਕੇ ਲੋਕ ਅੱਜ ਕੀ ਕਹਿੰਦੇ ਵੀ ਆਪਾਂ ਕਾਹ ਤੋਂ ਦੁਸ਼ਮਣੀ ਮੁੱਲ ਲੈਣੀ ਆ, ਆਪਾਂ ਨੂੰ ਕੀ ਹੈ, ਛੱਡੋ ਪਰੇ।
हाँ।
हमने क्या लेना है, छोड़ो।
सही है।
ਐਦਾਂ ਕਹਿ ਕੇ ਨਿਕਲ ਜਾਂਦੇ ਲੋਕ। ਤੇ ਉਹਨਾਂ ਨੇ ਉਹਨਾਂ ਨਾਲ ਲੜ ਕੇ ਇਹਨੂੰ ਛੁਡਾਇਆ ਔਰ ਇਹ ਕਹਿ ਰਿਹਾ ਸੀ ਵੀ ਮੈਂ ਉਹਨਾਂ ਕੋਲ ਹੀ ਜਾਣਾ ਵਾਪਸ। ਉਹਨਾਂ ਨੇ ਪਤਾ ਨਹੀਂ ਇਹਨੂੰ ਕੀ ਇਹੋ ਜਿਹਾ ਸੰਘਾਇਆ ਹੋਇਆ ਸੀ, ਕੀ ਸਮਝਾਇਆ ਹੋਇਆ ਸੀ, ਕੀ ਡਰਾਇਆ ਹੋਇਆ ਸੀ। ਉਹ ਜਿਹੜੇ इनको छुड़ा रहे थे ना, उनके पास नहीं बोल रहा था रहना, बोल रहा था मैं उन्हीं के पास जाना जो इनको मारते पीटते थे।
अच्छा, अच्छा।
वो ऐसा कुछ घुमा देते हैं दिमाग को, तो बंदा वहीं से वापस वहीं पे चला जाता है। अभी भी इसको छोड़ दें, ये ढूंढते ढूंढते उनके पास पहुंच जाएगा एक ना एक दिन। ऐसा कुछ करते हैं वो लोग। हाँ।
हाँ।
ਤੋ ਹੁਣ ਅੱਜ ਮੌਂਟੀ ਸਹੀ ਹੱਥਾਂ 'ਚ ਜਾ ਰਿਹਾ, ਆਪਣੇ ਘਰ ਜਾ ਰਿਹਾ। ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ, ਬਜ਼ੁਰਗ, ਨੌਜਵਾਨ ਵੀਰ, ਭੈਣਾਂ, ਬੱਚੀਆਂ, ਬੱਚੇ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ ਹਜ਼ਾਰਾਂ ਦੀ ਗਿਣਤੀ 'ਚ ਪਿਛਲੇ 10 ਸਾਲਾਂ ਦੇ ਵਿੱਚ। ਇਹ ਸੇਵਾ waheguru ਸੱਚੇ ਪਾਤਸ਼ਾਹ ਸਾਤੋਂ ਲੈ ਰਹੇ ਨੇ। ਸਾਡੇ ਕੋਈ ਚੰਗੇ ਭਾਗ ਆ ਵੀ ਜਿਹੜੀ ਅਸੀਂ ਇਹ ਸੇਵਾ ਕਰ ਪਾ ਰਹੇ ਹਾਂ ਜੀ, ਕਿਉਂਕਿ ਨਹੀਂ ਤਾਂ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇੱਕ ਝਾਰਖੰਡ ਦੇ ਬੱਚੇ ਨੂੰ ਕਿਸੇ ਦੇ ਘਰੋਂ ਲੈ ਕੇ ਆਉਂਦੇ, ਛੁਡਾ ਕੇ ਉਹਨੂੰ ਸਾਲ ਡੇਢ ਸਾਲ ਆਪਦੇ ਘਰੇ ਰੱਖਦੇ ਤਾਂ ਫਿਰ ਉਹਦੇ ਘਰੇ ਛੱਡ ਕੇ ਆਉਂਦੇ ਉਹਨੂੰ ਠੀਕ ਕਰਕੇ। ਇਹ ਤਾਂ ਉਹਦੀ ਕਿਰਪਾ, ਭਗਵਾਨ ਦੀ ਮਿਹਰ ਆ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਅਸੀਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਪਰ ਹੈ ਇੱਕੋ ਹੀ ਆ ਉਹ, ਤੇ ਉਹ ਸਭ 'ਚ ਵਸਦਾ। ਤੇ ਅੱਜ ਮੌਂਟੀ ਘਰੇ ਚੱਲਿਆ। ਦੱਤ ਸਾਹਿਬ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ, ਸੁਭਾਸ਼ ਜੀ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਹਦਾ ਘਰ ਲੱਭਣ 'ਚ ਸਾਡੀ ਸਪੋਰਟ ਕੀਤੀ, ਰਣਜੀਤ ਡਾਕਟਰ ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਸ ਬੱਚੇ ਨੂੰ ਉੱਥੋਂ ਉਹਨਾਂ ਦੇ ਚੁੰਗਲ ਤੋਂ ਛੁਡਾਇਆ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਆ, ਤੁਸੀਂ ਜਿਹੜੀਆਂ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ, ਜਿਹਦੇ ਸਦਕਾ ਅੱਜ ਮੌਂਟੀ ਘਰੇ ਚੱਲਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। हाँ मोंटी, घर जा रहा है फिर? ठीक है भाई, मिलते हैं फिर, ठीक है? कभी आना मिलने हमारे पास, घूमने इधर।
ठीक है।
ठीक है?
ठीक।
ਸਿੱਧਾ ਬੰਦਾ ਜਮੇ ਬੇਚਾਰਾ, ਭਗਤ ਬੰਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।